ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਪਨੀਰ ਵਾਲੇ ਪਰੌਂਠੇ। ਉਹਦੇ ਲਈ ਆਪਾਂ ਨੇ ਲੈ ਲਿਆ ਪਨੀਰ, 250 ਤੋਂ 300 ਗ੍ਰਾਮ ਦੇ ਵਿੱਚ ਲਿਆ ਗਾ ਆਪਾਂ ਨੇ ਪਨੀਰ। ਮੈਂ ਬਣਾ ਰਹੀ ਹਾਂ ਇੱਥੋਂ ਜੀ 2 ਤੋਂ 3 ਜਣਿਆਂ ਦੇ ਲਈ। ਅਤੇ ਉਹਦੇ ਲਈ ਮੈਂ ਆਟਾ ਵੀ ਜੀ ਪਹਿਲਾਂ ਗੁੰਨ ਕੇ ਰੱਖ ਲਿਆ। ਅਤੇ ਆਪਾਂ ਬਣਾਵਾਂਗੇ ਬਟਰ ਨਾਲ। ਤੁਸੀਂ ਇਹਦੀ ਜਗ੍ਹਾ ਦੇਸੀ ਘਿਓ ਜਾਂ ਘਿਓ ਜਾਂ ਕੁਕਿੰਗ ਆਇਲ ਜੋ ਵੀ ਤੁਸੀਂ ਯੂਜ਼ ਕਰਦੇ ਹੋ, ਉਹ ਯੂਜ਼ ਕਰ ਸਕਦੇ ਹੋਗੇ। ਹੁਣ ਆਪਾਂ ਪਨੀਰ ਦੇ ਵਿੱਚ ਜਿਹੜੇ ਜਿਹੜੇ ਮਸਾਲੇ ਪਾਉਣੇ ਨੇਗੇ, ਉਹ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ ਸਵਾਦ ਅਨੁਸਾਰ। ਅਤੇ ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਲਾਲ ਮਿਰਚ। ਥੋੜ੍ਹੀ ਜਿਹੀ ਇੱਕ ਚੁਟਕੀ ਪਾਵਾਂਗੇ ਆਪਾਂ ਹਲਦੀ ਦੀ। ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਜੇ ਹਲਦੀ ਨਹੀਂ ਪਾਣੀ ਤਾਂ ਨਹੀਂ ਵੀ ਪਾ ਸਕਦੇ। ਇੱਕ ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ। ਇੱਕ ਚਮਚ ਪਾਵਾਂਗੇ ਆਪਾਂ ਜੀਰਾ ਪਾਊਡਰ। ਅੱਧਾ ਚਮਚ ਪਾਵਾਂਗੇ ਆਪਾਂ ਗਰਮ ਮਸਾਲਾ। ਇਹ ਆਪਣੇ ਮਸਾਲੇ ਨੇਗੇ। ਤੁਸੀਂ ਇਹਦੇ ਵਿੱਚ ਪਿਆਜ਼, ਹਰੀਆਂ ਮਿਰਚਾਂ ਜੋ ਵੀ ਹੈ ਨਾ, ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋਗੇ। ਅਤੇ ਮੈਨੂੰ ਇਹ ਸਿੰਪਲ ਹੀ ਪਸੰਦ ਹੈਗਾ, ਇਸ ਲਈ ਅਸੀਂ ਇਹਨੂੰ ਇੱਦਾਂ ਹੀ ਤਿਆਰ ਕਰਾਂਗੇ। ਸਾਰੇ ਮਿਕਸਚਰ ਨੂੰ ਮਿਕਸ ਕਰ ਦਾਂਗੇ। ਸਾਰੇ ਮਸਾਲੇ ਆਪਾਂ ਮਿਕਸ ਕਰ ਲਏ। ਉਸ ਤੋਂ ਬਾਅਦ ਹੁਣ ਆਪਾਂ ਇਹਨਾਂ ਦੇ ਬਣਾਵਾਂਗੇ ਪਰੌਂਠੇ। ਉਹਦੇ ਲਈ ਮੈਂ ਬਣਾ ਲਈ ਪੇੜਾ ਅਤੇ ਹੁਣ ਮੈਂ ਇਹਨੂੰ ਵੇਲੂੰਗੀ। ਹੁਣ ਆਪਾਂ ਜੀ ਰੋਟੀ ਵੇਲ ਲਈ, ਇਹਦੇ ਵਿੱਚ ਆਪਾਂ ਸਟਫਿੰਗ ਕਰਾਂਗੇ ਆਪਣੇ ਮਸਾਲੇ ਦੀ ਮਿਕਸਚਰ ਦੀ। ਇਹਦੇ ਵਿੱਚ ਆਪਾਂ ਇੱਦਾਂ ਨੂੰ ਇੱਕ ਚਮਚ ਕਰਕੇ ਚਮਚੇ ਦੀ ਮਦਦ ਨਾਲ ਪਾ ਸਕਦੇ ਹਾਂ। ਪਾ ਕੇ ਇਹਨੂੰ ਚੰਗੀ ਤਰ੍ਹਾਂ ਫੈਲਾ ਲੈਣਾ ਰੋਟੀ 'ਤੇ। ਇਹਨੂੰ ਤੁਸੀਂ ਪੇੜੇ ਦੇ ਵਿੱਚ ਪਾ ਕੇ ਵੀ ਬਣਾ ਸਕਦੇ ਹੋਗੇ ਅਤੇ ਜਿਵੇਂ ਮੈਂ ਬਣਾ ਰਹੀ ਹਾਂ ਤਾਂ ਇੱਦਾਂ ਵੀ ਬਣਾ ਸਕਦੇ ਹੋ। ਜਿਵੇਂ ਤੁਹਾਨੂੰ ਈਜ਼ੀ ਲੱਗਦਾ ਗਾ, ਤੁਸੀਂ ਉੱਦਾਂ ਬਣਾਓ। ਤਾਂ ਆਪਾਂ ਇੱਦਾਂ ਕਰਕੇ ਇਹਨੂੰ ਵੇਲ ਲਾਂਗੇ। ਉਸ ਤੋਂ ਬਾਅਦ ਆਪਣਾ ਤਵਾ ਹੋ ਗਿਆ ਜੀ ਗਰਮ। ਆਪਾਂ ਹੁਣ ਤਵੇ 'ਤੇ ਪਾਵਾਂਗੇ ਪਰੌਂਠਾ।
ਚੰਗੀ ਤਰ੍ਹਾਂ ਬਟਰ ਲਗਾ ਕੇ ਹੁਣ ਆਪਾਂ ਇਹਦਾ ਪਾਸਾ ਬਦਲ ਦਾਂਗੇ। ਹੁਣ ਆਪਾਂ ਇਹਨੂੰ ਦੋਨੋਂ ਪਾਸਿਓਂ ਚੰਗੀ ਤਰ੍ਹਾਂ ਸੇਕ ਲਾਂਗੇ। ਪਨੀਰ ਵਾਲੇ ਪਰੌਂਠਿਆਂ ਨੂੰ ਤੁਸੀਂ ਦਹੀਂ ਦੇ ਨਾਲ, ਚਟਨੀ ਦੇ ਨਾਲ ਖਾ ਸਕਦੇ ਹੋਗੇ। ਅਤੇ ਜਿਸ ਮੇਰੇ ਭੈਣ ਭਾਈ ਨੇ ਨਾ ਵਜ਼ਨ ਵਧਾਉਣਾ ਹੋਵੇ, ਉਹਨਾਂ ਲਈ ਇਹ ਬਹੁਤ ਫਾਇਦੇਮੰਦ ਨੇਗੇ, ਕਿਉਂਕਿ ਇਹ ਪੂਰੇ ਪ੍ਰੋਟੀਨ ਨਾਲ ਭਰਪੂਰ ਨੇਗੇ ਅਤੇ ਇਹ ਆਪਣੇ ਵਜ਼ਨ ਵਧਾਉਣ 'ਚ ਵੀ ਮਦਦ ਕਰਦੇ ਨੇ ਅਤੇ ਇਹ ਬਹੁਤ ਸਵਾਦ ਬਣਦੇ ਹੈਗੇ। ਅਤੇ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਖਾਇਓ। ਜਿਹੜੇ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਨੇਗੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਓ ਅਤੇ ਤੁਸੀਂ ਵੀ ਜ਼ਰੂਰ ਇੱਕ ਵਾਰ ਬਣਾ ਕੇ ਖਾਇਓ।